ਅੰਮ੍ਰਿਤਸਰ ਦੇ ਪਿੰਡ ਕਠਾਣੀਆਂ ਦੀ ਮਹਿਲਾ ਸਰਪੰਚ ਤੇ ਦੋ ਪੰਚਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ, ਡੀਜੀਪੀ, ਐਸਸੀ ਕਮਿਸ਼ਨ ਤੇ ਐਸਐਸਪੀ ਦਿਹਾਤੀ ਨੂੰ ਇੱਕ ਪੱਤਰ ਲਿਖਿਆ ਗਿਆ। ਇਸ ਪੱਤਰ ਵਿੱਚ ਉਹਨਾਂ ਨੇ ਜ਼ਿਲ੍ਹਾ ਵਿਕਾਸ ਪੰਚਾਇਤ ਅਧਿਕਾਰੀ ਸੰਦੀਪ ਮਲਹੋਤਰਾ ਉੱਤੇ ਗੰਭੀਰ ਆਰੋਪ ਲਗਾਏ ਹਨ। ਸ਼ਿਕਾਇਤਕਰਤਾਵਾਂ ਦਾ ਦਾਅਵਾ ਹੈ ਕਿ DDPO ਸੰਦੀਪ ਮਲਹੋਤਰਾ ਨੇ ਉਹਨਾਂ ਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ ਤੇ ਉਹਨਾਂ ਦੀ ਜਾਤੀ ਦੇ ਖਿਲਾਫ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਰਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਇੱਥੋਂ ਤੱਕ ਕਿ ਉਹਨਾਂ ਨੂੰ ਬੇਇੱਜ਼ਤ ਕਰਕੇ ਦਫ਼ਤਰ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਦਰਅਸਲ ਪਿੰਡ ਕਠਾਣੀਆਂ ਦੀ ਮਹਿਲਾ ਸਰਪੰਚ ਗੁਰਮੀਤ ਕੌਰ, ਪੰਚ ਕੁਲਦੀਪ ਸਿੰਘ ਅਤੇ ਪੰਚ ਗੁਰਮੀਤ ਕੌਰ ਇਹ ਤਿੰਨੇ ਹੀ ਐਸਸੀ ਸਮਾਜ ਨਾਲ ਸੰਬੰਧਿਤ ਹਨ। ਪਿੰਡ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਲੋਕ ਕਾਫੀ ਸਮੇਂ ਤੋਂ ਪਰੇਸ਼ਾਨ ਚੱਲ ਰਹੇ ਸਨ। ਇਸ ਮਸਲੇ ਨੂੰ ਸਰਪੰਚ ਤੇ ਹੋਰ ਮੋਹਤਬਾਰਾਂ ਨੇ ਆਰਜ਼ੀ ਤੌਰ ਤੇ ਹੱਲ ਕਰਵਾ ਦਿੱਤਾ, ਪਰ ਕੁਝ ਦਿਨ ਪਹਿਲਾਂ ਜਦੋਂ ਲਿਖਤੀ ਨੋਟਿਸ ਭੇਜ ਕੇ DDPO ਸੰਦੀਪ ਮਲਹੋਤਰਾ ਦੇ ਦਫ਼ਤਰ ਵਿੱਚ ਉਕਤ ਸਰਪੰਚ ਤੇ ਪੰਚਾਂ ਨੂੰ ਸੱਦਿਆ ਗਿਆ ਤਾਂ ਉੱਥੇ ਇਹ ਵਿਵਾਦ ਖੜਾ ਹੋਇਆ, ਜਿਸ ਤੋਂ ਬਾਅਦ ਪੀੜਤਾਂ ਨੇ ਇਕਜੁੱਟ ਹੋ ਕੇ ਪ੍ਰੈਸ ਨੂੰ ਇਸ ਦੀ ਜਾਣਕਾਰੀ ਦਿੱਤੀ ਹੈ। ਹਾਲਾਂਕਿ DDPO ਸੰਦੀਪ ਮਲਹੋਤਰਾ ਨੇ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਦੇ ਵੀ ਅਜਿਹੇ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ ਹੈ। ਚਲੋ ਸਭ ਤੋਂ ਪਹਿਲਾਂ ਸੁਣਦੇ ਹਾਂ ਸ਼ਿਕਾਇਤਕਰਤਾ ਲੋਕਾਂ ਦਾ ਪੱਖ ਤੇ ਉਸ ਤੋਂ ਬਾਅਦ DDPO ਸੰਦੀਪ ਮਲਹੋਤਰਾ ਦਾ ਜਵਾਬ, ਜਿਸ ਵਿੱਚ ਉਹਨਾਂ ਨਾਲ ਸਾਡੀ ਹੋਈ ਫੋਨ ਕਾਲ ਦੀ ਗੱਲਬਾਤ ਸ਼ਾਮਲ ਹੈ।
ਮੇਰਾ ਨਾਮ ਸਰ ਕੁਲਦੀਪ ਸਿੰਘ, ਵਾਸੀ ਪਿੰਡ ਕਠਾਣੀਆਂ, ਪੰਚਾਇਤ ਮੈਂਬਰ ਕਠਾਣੀਆਂ ਪਿੰਡ ਦਾ ਸਰ ਮੈਂ।
ਜੀ।
ਹਾਂਜੀ।
ਕੀ ਹੋਇਆ ਸਾਰਾ ਮਸਲਾ?
ਹੋਇਆ ਸਰ, ਸਾਨੂੰ ਅਠਾਈ ਸੱਤ ਪੱਚੀ ਨੂੰ DDPO ਸਾਹਿਬ ਨੇ ਦਫ਼ਤਰੇ ਬੁਲਾਇਆ ਜੀ।
ਅੱਛਾ ਜੀ।
ਅਸੀਂ ਗਏ ਦਿਨੇ ਦਸ ਵਜੇ।
ਹੂੰ।
ਕੁਛ ਪਾਣੀ ਦਾ ਮਸਲਾ ਹੈ ਤੇ ਪਾਣੀ ਬਾਰੇ ਸਰ ਉਹਨਾਂ ਕੋ ਨੂੰ ਕਿਹਾ ਕਿ ਪਾਣੀ ਰੋਡ ਦੇ ਉੱਪਰ ਖੜਾ ਤੁਹਾਡੇ ਪਿੰਡ ਦਾ। ਅਸੀਂ ਆਖਿਆ ਸਰ ਵੀ ਸਾਡੇ ਪਿੰਡ ਦਾ ਪਾਣੀ ਨਹੀਂ ਹੈ ਰੋਡ ਦੇ ਉੱਤੇ ਹੈਗਾ, ਬਰਸਾਤੀ ਪਾਣੀ ਖੜਾ ਹੈ।
ਹੂੰ।
ਅਸੀਂ ਪਾਣੀ ਦਾ ਹੱਲ ਆਪਣੇ ਪਿੰਡ ਦਾ ਕਰ ਦਿੱਤਾ।
ਹੂੰ।
ਤੇ ਹਾਂਜੀ।
ਫਿਰ
ਫਿਰ ਸਰ ਉਹਨਾਂ ਅੱਗੋਂ ਇਹ ਕਿਹਾ ਗਿਆ ਕਿ ਤਾਂ ਤੁਹਾਂ ਕਿੱਦਾਂ ਕਰ ਦਿੱਤਾ ਹੱਲ? ਕਿ ਨਹੀਂ ਸਰ, ਅਸੀਂ ਆਪਣੇ ਕੋਲੋਂ ਪੈਸੇ ਲਾ ਕੇ ਤੇ ਅਸੀਂ ਪਾਣੀ ਕੋਈ ਠੇਕੇ ਤੇ ਪੈਲੀ ਲਿਖ ਕੇ ਤੇ ਅਸੀਂ ਉੱਧਰ ਪਾ ਦਿੱਤਾ ਗਿਆ।
ਹੂੰ।
ਹਾਂਜੀ।
ਜੇ ਤੁਸੀਂ ਉਹਦਾ ਮਸਲਾ ਹੀ ਹੱਲ ਕਰਤਾ ਤੇ ਫਿਰ ਤੁਹਾਡੇ ਨਾਲ ਤਹਿਸ ਚ ਆਉਣ ਦਾ ਕੀ ਕਾਰਨ ਰਿਹਾ?
ਅਸੀਂ ਸਰ ਵੇਖੋ, ਅਸੀਂ ਤੇ ਹੱਲ ਕਰ ਦਿੱਤਾ ਪਾਣੀ ਦਾ, ਬਿਲਕੁਲ ਕਰ ਦਿੱਤਾ ਅਸੀਂ।
ਹੂੰ।
ਤੇ ਪ- ਕਹਿੰਦੇ ਵੀ ਤੁਹਾਡੇ ਕੋਲ ਪੈਸੇ ਕਿੱਥੋਂ ਆ ਗਏ ਸਰ?
ਹੂੰ।
ਪੈਸੇ ਕਿੱਥੋਂ ਆਏ ਤੁਹਾਡੇ ਕੋਲ, ਤੁਹਾਂ ਕਿੱਦਾਂ ਹੱਲ ਕਰ ਦਿੱਤਾ ਗਿਆ?
ਅੱਛਾ ਜੀ।
ਹਾਂਜੀ। ਤੁਹਾਡੀ ਤਾਂ ਔਕਾਤ ਹੀ ਹੈ ਨਹੀਂ ਗੀ ਇੰਨੀ, ਤੁਸੀਂ ਕਿੱਦਾਂ ਹੱਲ ਕਰ ਸਕਦੇ ਹੋ?
ਫਿਰ
ਤੁਹਾਡੇ ਕੋਲ ਪੈਸੇ ਕਿੱਥੋਂ ਆਏ ਤੇ ਤੁਹਾਡੇ ਤੇ ਕਾਰਵਾਈ ਕਰਵਾਉਂਗਾ। ਹਾਂਜੀ।
ਹੋਰ ਕੀ ਕੁਝ ਹੋਇਆ?
ਹੋਰ ਸਰ ਬਹੁਤ ਗਲਤ ਸ਼ਬਦਾਵਲੀ ਬੋਲੀ ਆ, ਮੈਂ ਕੁਝ ਕਹਿ ਨਹੀਂ ਆ ਸਕਦਾ। ਸਾਨੂੰ ਜਾਤੀ ਸੂਚਕ ਵੀ ਕੁਝ ਬੋਲੇ ਗਏ ਨੇ।
ਹੂੰ।
ਹਾਂਜੀ।
ਕੌਣ ਕੌਣ ਸੀ ਉਸ ਸਮੇਂ?
ਉਸ ਸਮੇਂ ਸਰ ਇੱਕ ਮੈਂ ਮੈਂਬਰ, ਆਪਣੇ ਸਰਪੰਚ ਸਾਹਿਬ ਗੁਰਮੀਤ ਕੌਰ, ਹੋਰ ਮੈਂਬਰ ਮੈਂਬਰ ਸਾਹਿਬ ਉੱਧਰ ਗੁਰਮੀਤ ਕੌਰ, ਇੱਕ ਵੀਰ ਆਪਣਾ ਗਵਾਹ ਵੀ ਆ ਨਾਲ ਸਾਡੇ ਗਿਆ ਹੈ।
ਹੂੰ।
ਹਾਂਜੀ।
ਤੇ ਜਾਤੀ ਸੂਚਕ ਸ਼ਬਦ ਬੋਲੇ ਤਾਂ ਤੁਸੀਂ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਗਾੜੀਆਂ ਵੀ ਏਦਾਂ ਕਿਉਂ ਬੋਲ ਰਹੇ ਹੋ?
ਅਸੀਂ ਸਰ ਆਖਿਆ ਵੀ ਸਾਨੂੰ ਕਿਉਂ ਕਿਹੜੀ ਗੱਲੋਂ ਬੋਲ ਰਹੇ ਕਿ ਤੁਸੀਂ, ਤੇ ਕਹਿੰਦੇ ਵੀ ਤੁਸੀਂ ਜੋ ਕਰਨਾ ਕੋਈ ਨਹੀਂ ਕਰ ਲਓ, ਮੈਂ ਤੇ ਐਵੇਂ ਬੋਲੂਗਾ।
ਹੂੰ। ਹੂੰ।
ਹਾਂਜੀ।
ਕੌਣ ਹੈ ਉਹ?
ਸਰ ਉਹ DDPO ਆ ਸੰਦੀਪ ਸਿੰਘ ਮਲਹੋਤਰਾ।
ਹੂੰ।
ਹਾਂਜੀ।
ਕੀ ਰੰਜਿਸ਼ ਉਹਨਾਂ ਨਾਲ?
ਰੰਜਿਸ਼ ਸਰ ਸਰ ਸਾਡੀ ਕੋਈ ਨਹੀਂ ਗੀ ਉਹਨਾਂ ਨਾਲ।
ਹੂੰ।
ਹਾਂਜੀ।
ਬਿਨਾਂ ਰੰਜਿਸ਼ ਤੋਂ, ਬਿਨਾਂ ਕਾਰਨ ਤੋਂ ਤੁਹਾਨੂੰ ਕਿਉਂ ਮਤਲਬ ਕਿ ਜੇ ਬੋਲੂਗਾ ਏਦਾਂ?
ਹਾਂ ਤੇ ਸਰ ਇਹੀ ਪੁੱਛਿਆ ਗਿਆ ਵੀ ਤੁਹਾਡੇ ਪਿੰਡ ਦਾ ਪਾਣੀ ਦਾ ਮਸਲਾ ਰੋਡ ਦੇ ਉੱਪਰ ਖੜਾ ਹੈ।
ਹੂੰ।
ਮੈਂ ਕਿਹਾ ਵੀ ਸਰ ਪਾਣੀ ਬਿਲਕੁਲ ਨਹੀਂ ਸਾਡੇ ਪਿੰਡ ਦਾ ਹੈਗਾ, ਇਹ ਮਸਲਾ ਹੱਲ ਕਰ ਦਿੱਤਾ ਗਿਆ ਹੈ।
ਹੂੰ।
ਇਹੋ ਗੱਲੋਂ ਸਰ ਉਹ ਸਾਡੇ ਤੇ ਹੈਵੀ ਹੋ ਗਏ ਵੀ ਤੁਹਾਡੇ ਕੋਲ ਪੈਸੇ, ਤੁਹਾਡੀ ਤੇ ਔਕਾਤ ਹੀ ਨਹੀਂ ਆ, ਤੁਹਾਨੂੰ ਸਸਪੈਂਡ ਕੀਤਾ ਜਾਊਗਾ, ਤੁਹਾਡੇ ਕੋਲ ਪੈਸੇ ਕਿੱਥੋਂ ਆਏ ਆ, ਇਨਕੁਆਇਰੀ ਕੀਤੀ ਜਾਊਗੀ ਤੁਹਾਡੇ ਉੱਪਰ ਪੈਸਿਆਂ ਦੀ।
ਹੂੰ। ਅੱਛਾ।
ਹਾਂਜੀ, ਇਹ ਗੱਲਾਂ ਹੁੰਦਿਆਂ ਕਾਰਨ ਹੀ ਸਾਡੇ ਉੱਤੇ ਸਰ ਹੈਵੀ ਹੋ ਗਏ।
ਹੁਣ ਤੁਸੀਂ ਕੀ ਕਾਰਵਾਈ ਕੀਤੀ ਹੈ?
ਅਸੀਂ ਸਰ ਜਿਹੜੀ ਗਲਤੀ ਸ਼ਬਦਾਵਲੀ ਬੋਲੀ ਆ, ਸਾਨੂੰ ਜਾਤੀ ਸੂਚਕ ਬੋਲੇ, ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ, ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ।
ਕੋਈ ਦਰਖਾਸਤ ਕਿਸੇ ਨੂੰ ਕੋਈ ਸ਼ਿਕਾਇਤ ਕੀਤੀ ਉਸ ਤਰ੍ਹਾਂ?
ਹਾਂਜੀ ਸਰ।
ਕਿੱਥੇ ਕਿੱਥੇ ਕੀਤੀ?
ਦਰਖਾਸਤਾਂ ਸਰ ਆਪਣੇ ਪਾਈਆਂ ਡੀਜੀਪੀ ਸਾਹਿਬ ਨੂੰ, ਹੋਰ ਵੀ ਬਹੁਤ ਅਫਸਰਾਂ ਨੂੰ ਆਪਾਂ ਦਰਖਾਸਤਾਂ ਜਿਹੜੀ ਨੇ ਪਾਉਣੀਆਂ ਪਾਤੀਆਂ। ਹਾਂਜੀ।
ਗੁਰਮੀਤ ਕੌਰ।
ਕੀ ਗੱਲ ਹੋਈ ਤੇ ਤੁਹਾਡੇ ਨਾਲ?
ਇਹ ਅਫਸਰ ਅਸੀਂ ਗਏ ਹਾਂ ਤੇ ਅਫਸਰ ਵੱਧ ਘੱਟ ਬੋਲਿਆ ਵਾ ਤੇ ਸਾਨੂੰ ਉਹਨੇ ਆਖਿਆ ਵੀ ਪ- ਪਾਣੀ ਤੁਹਾਡਾ ਕਿ- ਕਿੱਥੇ ਪੈਣ ਡਿਆ, ਕਿਸ ਤਰ੍ਹਾਂ ਤਾਂ ਕੀਤੀ ਆ ਕਾਰਵਾਈ, ਕਿਸ ਤਰ੍ਹਾਂ ਕੀ- ਕੀਤੀ, ਕਿਸ ਤਰ੍ਹਾਂ ਉਹ ਆ ਜੇ ਆ।
ਕਿਹੜੇ ਅਫਸਰ ਨੇ ਤੁਹਾਨੂੰ ਸੱਦਿਆ, ਕਿਉਂ ਸੱਦਿਆ? ਤੁਸੀਂ ਪਿੰਡ ਪਿੰਡ ਦੇ ਮੈਂਬਰ ਹੋ ਕੋਈ?
ਸਰਪੰਚਾਂ ਜੀ ਇਹ ਗੱਲ ਕਹੀ ਸੀ ਵੀ ਪ- ਪਾਣੀ ਦੀ ਤਾਂ ਉੱਥੇ ਬਾਰਿਸ਼ ਦਾ ਉਹ ਦੂਜਾ ਪਾਣੀ ਨਹੀਂ ਹੋ ਸਕਦਾ ਇੱਥੇ। ਉਹ ਪਾਣੀ ਅਸੀਂ ਕਰ ਦਿੱਤਾ ਤਾਂ ਕਿਸ ਤਰ੍ਹਾਂ ਕੱਢਿਆ, ਕਿੱਥੇ ਤੁਹਾਡੀ ਪੈਲੀ ਆ, ਸਾਨੂੰ ਫੋਟੋ ਵਿਖਾਓ, ਸਾਨੂੰ ਆਹ ਵਿਖਾਓ। ਅਸੀਂ ਉਹਨੂੰ ਫੋਟੋ ਖਿੱਚ ਕੇ ਖੜੀਆਂ ਸੀ।
ਹੂੰ।
ਅਸੀਂ ਤਾਂ ਗਏ ਤੇ ਉਤਰਾ ਹਨ।
ਬਿਲਕੁਲ।
ਤਾਂ ਅਸੀਂ ਪੈਲੀ ਦੀ ਖਿੱਚੀ ਸੀ ਤੇ ਅਸੀਂ ਕ- ਕ- ਕਾਹੇ ਦੀ ਖਿੱਚੀ ਸੀ, ਅਸੀਂ ਉਤਰਾ ਗਏ ਹਾਂ।
ਤੇ ਜਦੋਂ ਤੁਸੀਂ ਅੱਗੋਂ ਕਹਿੰਦੇ ਨੇ ਉਹਨੂੰ ਅਹ, ਜੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ, ਉਸ ਤੋਂ ਇਲਾਵਾ ਫਿਰ ਕੀ ਕਿਹਾ ਗਿਆ ਅਫਸਰ ਵੱਲੋਂ?
ਉਤਰਾ ਫਿਰ ਮੈਂ ਉਹਨਾਂ ਨੂੰ ਪਹਿਲੀ ਗੱਲ ਇਹ ਕਹੀ ਉਹਨਾਂ ਨੂੰ, ਮੈਂ ਆਖਿਆ ਵੀ ਬਾਈ ਸਾਲ ਬਣ ਕੇ ਉਹਨੇ ਕੱਖ ਨਹੀਂ ਸਵਾਰਿਆ ਤੇ ਸਾਰੀਆਂ ਬੀਬੀਆਂ ਭੈਣਾਂ ਨੂੰ ਪਾਣੀ ਸ- ਸੁੱਥਣਾ ਚੁੱਕ ਕੇ ਲੰਘਾਉਂਦਾ ਰਿਹਾ। ਅਸੀਂ ਜਿੱਦਣ ਬਣੇ ਹਾਂ ਪਾਣੀ ਅਸੀਂ ਦੂਜੇ ਤੀਜੇ ਦਿਨ ਅਸੀਂ ਚੁਕਾ ਦਿੱਤਾ ਵਾ।
ਉਸ ਤੋਂ ਬਾਅਦ ਤੁਸੀਂ ਕਹਿੰਦੇ ਕਿ ਉਹਦੇ ਵੱਲੋਂ ਕੋਈ ਆਪਣਾ ਸ਼ਬਦ ਵੀ ਗਲਤ ਬੋਲੇ ਗਏ ਤੁਹਾਡੀ ਜਾਤ ਦੇ ਬਾਰੇ।
ਤੇ ਸ਼ਬਦ ਵੀ ਉਹਨੇ ਉਹ ਬੋਲਿਆ ਜਿਹੜੇ ਤੁਹਾਨੂੰ ਮੈਂ ਕਹਿ ਨਹੀਂ ਸਕਦੀ ਵੀ।
ਨਹੀਂ, ਤੁਸੀਂ ਦੱਸੋ ਜਨਤਾ ਨੂੰ ਇੱਕ ਵਾਰੀ ਜ਼ਾ- ਜ਼ਾਹਿਰ ਕਰੋ ਕਿ ਕੀ ਸਭ ਅਫਸਰ ਵੱਲੋਂ ਸ਼ਬਦ ਬੋਲੇ ਗਏ ਜਾਂ ਕੁਰਸੀ ਤੇ ਅਗਲੇ ਬੈਠੇ ਨੇ, ਕਿ ਏਦਾਂ ਸ਼ਬਦ ਉਹਨਾਂ ਨੂੰ ਬੋਲਣਾ ਚਾਹੀਦਾ ਸੀ?
ਇਹ ਫਿਰ ਗਲਤੀ ਉਹ ਅਫਸਰ ਦੀ ਆ। ਅਫਸਰ ਵੀ ਵੇਂਦਾ ਆਪਣੀ ਵੀ ਮੈਂ ਕਿਸ ਤਰ੍ਹਾਂ ਬੋਲਣ ਲੱਗਾ ਮੈਂ ਇਹਨਾਂ ਨੂੰ।
ਕੀ ਸ਼ਬਦ ਬੋਲੇ ਗਏ ਉਹਨਾਂ ਵੱਲੋਂ?
ਫੇਰ ਵੀ ਚਲੋ ਸਿਆਣੇ।
ਧੀਆਂ ਭੈਣਾਂ ਵਰਗੇ ਹੈ ਆ, ਭਾਵੇਂ ਧੀਆਂ ਭੈਣਾਂ ਗਿਣ ਲਾ, ਭਾਵੇਂ ਮਾਂ ਗਿਣ ਲਾ, ਭਾਵੇਂ ਕਿਸੇ ਤਰ੍ਹਾਂ ਗਿਣ ਲਾ, ਇਹ ਉਹਨੂੰ ਚਾਹੀਦਾ ਥੋੜਾ ਸੀ।
ਰੇਸ਼ਮ ਸਿੰਘ ਸਰ ਮੇਰਾ ਨਾਂ ਆ, ਕਠਾਣੀਆਂ ਪਿੰਡ ਆ ਜੀ।
ਹੂੰ। ਕੀ ਹੋਇਆ ਮਸਲਾ ਕੀ ਹੈ?
ਮਸਲਾ ਇਹ ਕਿ ਅਸੀਂ ਐਤਕੀ ਸਰਪੰਚ ਇਹਨਾਂ ਦੇ ਹੈਗੀ ਐਸਸੀ ਸੀਟ ਸੀ ਤੇ ਇਹ ਸਰਪੰਚ ਨੇ, ਇਹ ਨਾਲ ਮੈਂਬਰ ਸਾਹਿਬ ਨੇ ਆਪਣੇ, ਤੇ ਸਾਰਾ ਪਿੰਡ ਵਾਲਾ ਰਲ ਕੇ ਬਣਾਇਆ।
ਹੂੰ। ਅੱਛਾ ਜੀ।
ਇਹਨਾਂ ਨੂੰ ਘਰੋਂ ਜਾ ਕੇ ਆਵਾਜ਼ ਮਾਰ ਕੇ ਕਿ ਤੁਸੀਂ ਐਤਕੀ ਪਿੰਡ ਦਾ ਸਰਪੰਚ ਬਣਾਓ ਬੰਦਾ ਆਪਣਾ, ਤੇ ਪਿੰਡ 'ਚ ਆਪਣਾ ਮਿਲੇ।
ਠੀਕ ਠੀਕ ਹੈ।
ਹਾਂਜੀ, ਉਹ ਚਲੋ ਉਹ ਹੋ ਗਿਆ। ਉਸ ਤੋਂ ਬਾਅਦ ਸਾਡਾ ਕੋਰਮ ਪੂਰਾ ਨਹੀਂ ਹੋਇਆ ਪੰਚਾਇਤ ਦਾ, ਤੇ ਪਿੰਡ ਵਾਲਿਆਂ ਨੇ ਇਹਨਾਂ ਉਦੋਂ ਹੀ ਤੁਰਨ ਲੱਗਿਆ ਕਿ ਜੇ ਅਸੀਂ ਸਰਪੰਚ ਬਣਾਂਗੇ ਤਾਂ ਅਸੀਂ ਕੰਮ ਕਰਨਾ ਤੇ ਗ੍ਰਾਂਟ ਮਿਲੇ ਜਾਂ ਨਾ ਮਿਲੇ।
ਹੂੰ। ਹੂੰ।
ਅਸੀਂ ਕੁਝ ਘਰਾਂ ਦੇ ਨਾਲ ਇਹਨਾਂ ਦੇ ਮਿਲ ਕੇ ਇਹਨਾਂ ਸਾਡੇ ਨਾਲ ਲੱਗੇ ਆ, ਇਹਨਾਂ ਨਾਲ ਬੇੜੇ ਲੱਗਦੇ ਰਹੇ ਆ।
ਠੀਕ।
ਅਸੀਂ ਰੋ ਹਾਈਵੇ ਤੇ ਬੜੀ ਵੱਡੀ ਮੁਸ਼ਕਲ ਸੀ ਪਾਣੀ ਦੀ।
ਹੂੰ।
ਚਲੋ ਅਸੀਂ ਤਾਂ ਪੱਕਾ ਨਹੀਂ, ਕੱਚਾ ਹੱਲ ਉਹਦਾ ਜ਼ਮੀਨ ਠੇਕੇ ਲੈ ਕੇ ਅਸੀਂ ਕੱਚਾ ਹੱਲ ਉਹਦਾ ਕੀਤਾ ਵਾ। ਇੱਕ ਸਾਲ ਵਾਸਤੇ ਜ਼ਮੀਨ ਠੇਕੇ ਲਈ ਆ। ਪੰਦਰਾਂ ਤਰੀਕ ਨੂੰ ਵੋਟਾਂ ਹੀ, ਸੋਲਾਂ ਤਰੀਕ ਰੋਡ ਤੋਂ ਪਾਣੀ ਸਾਫ਼ ਕਰਤਾ।
ਠੀਕ।
ਬਾਕੀ ਸਾਰੇ ਮਹਿਕਮਾ ਸਾਡੀ ਬਹੁਤ ਸੋਭਾ ਕੀਤੀ ਆ, ਪਿੰਡਾਂ ਵਾਲਿਆਂ ਵੀ ਕੀਤੀ ਆ ਕਿ ਵਧੀਆ ਕੰਮ ਕੀਤਾ ਵਾ, ਪਾਣੀ ਦਾ ਹੱਲ ਕੀਤਾ ਵਾ ਤੇ ਚੱਲਣ ਡਿਆ ਕੰਮ ਵਧੀਆ।
ਹੂੰ।
ਰੋਡ ਤੇ ਪਾਣੀ ਮਾਸਾ ਨਹੀਂ ਬਿਲਕੁਲ ਨਹੀਂ ਹੈਗਾ। ਸਾਨੂੰ ਅਠਾਈ ਸੱਤ ਪੱਚੀ ਨੂੰ DDPO ਸਾਹਿਬ ਸੰਦੀਪ ਮਲਹੋਤਰਾ ਨੇ ਬੁਲਾਇਆ ਵਾ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਇਹਨਾਂ ਨਾਲ ਆਏ ਆ, ਇਹਨਾਂ ਨਾਲ ਚਲੋ ਸਾਡੇ ਨਹੀਂ, ਇਹ ਇੱਕ ਆਪਣਾ ਮਿਹਨਤ ਵਾਲੇ ਬੰਦੇ ਆ, ਨਹੀਂ ਇਹ ਰਾਜਨੀਤੀ ਪੈ ਕਿ ਪਿੰਡ ਵਾਲੇ ਕਹਿਣ ਤੇ ਪਏ।
ਹੂੰ। ਹੂੰ। ਹੂੰ।
ਅਸੀਂ ਗਏ ਆ ਤੇ ਜਾਂਦਿਆਂ ਹੀ ਇੱਦਾਂ ਤਾਂ ਕੁਰਸੀਆਂ ਤੇ ਬਹਿ ਗਏ ਆ ਤੇ ਇਹਨਾਂ ਨੂੰ ਪੁੱਛਦਾ ਜੀ ਕੌਣ ਜੇ?
ਹੂੰ।
ਕਹਿੰਦਾ ਜੀ ਮੈਂ ਮੈਂਬਰ ਹਾਂ, ਮੈਂ ਸਰਪੰਚ ਹਾਂ। ਮੈਨੂੰ ਕਹਿੰਦਾ ਤੁਸੀਂ ਕੌਣ ਜੇ? ਮੈਂ ਜੀ ਮੈਂ ਤੇ ਪਿੰਡ ਵਾਸੀ ਹਾਂ।
ਹੂੰ।
ਤੇ ਫਾਦਰ ਸਾਹਿਬ ਨੂੰ ਕਹਿੰਦੇ ਤੁਸੀਂ? ਕਹਿੰਦਾ ਮੈਂ ਵੀ ਪਿੰਡ ਵਾਸੀ ਹਾਂ। ਕਹਿੰਦਾ ਤੁਹਾਡਾ ਕੋਈ ਬੈਕ ਹੱਕ ਨਹੀਂ, ਤੁਸੀਂ ਬਹਿ ਗਏ ਜੇ, ਖੜੇ ਹੋ ਕੇ ਬਾਹਰ ਚੱਲ ਜਾਓ।
ਹੂੰ। ਹੂੰ।
ਅਸੀਂ ਉੱਥੇ ਚੁੱਪ ਕਰਕੇ, ਸਾਡਾ ਹੱਕ ਅਧਿਕਾਰ ਆ, ਆਪਾਂ ਜਾ ਸਕਦੇ ਹਾਂ। ਜਦੋਂ ਅਸੀਂ ਕਿਹੜੇ ਪਾਕਿਸਤਾਨੋਂ ਆਏ ਹਾਂ, ਅਸੀਂ ਨਾਲ ਆਏ ਹਾਂ ਨਾ ਮੋਤਬਰ ਬੰਦੇ ਜੋ ਪਿੰਡ ਦੇ, ਮੈਂ ਵੀ ਸਾਬਕਾ ਮੈਂਬਰ ਰਿਹਾ ਪਹਿਲਾਂ।
ਹੂੰ। ਠੀਕ ਹੈ।
ਹਾਂਜੀ, ਤੇ ਅਸੀਂ ਖੜੇ ਹੋ ਗਏ ਆ, ਇਹ ਵੀ ਖੜੇ ਨਾਲ ਹੀ ਹੋ ਗਏ ਆ।
ਅੱਛਾ।
ਤੇ ਫਿਰ ਇਹ ਕਹਿੰਦੇ ਕਿ ਸਰ ਗੱਲ ਤਾਂ ਦੱਸੋ ਕੀ ਹੈ, ਬਹਿਣ ਤੇ ਮਸਲਾ ਕੋਈ ਨਹੀਂ, ਅਸੀਂ ਤਾਂ ਆਏ ਨਾਲ ਤੇ ਤੁਹਾਡੇ ਨਾਲ ਆਏ ਹੋ।
ਹੂੰ।
ਤੇ ਫਿਰ ਕਹਿੰਦੇ ਕਿ ਪਾਣੀ ਤੁਹਾਡੇ ਪਿੰਡ ਦਾ ਪਾਣੀ ਦਾ ਹੱਲ ਕਿਉਂ ਨਹੀਂ ਕਰਨ ਦੇ?
ਹੂੰ।
ਇਹ ਸਰਪੰਚ ਸਾਹਿਬ ਕਹਿੰਦੇ ਕਿ ਪਾਣੀ ਤੇ ਰੋਡ ਤੇ ਹੈਗਾ ਨਹੀਂ। ਮੈਂਬਰ ਮੁੰਡਾ ਕੁਲਦੀਪ ਵੀ ਕਹਿੰਦਾ ਕਿ ਪਾਣੀ ਤੇ ਹੈਗਾ ਨਹੀਂ, ਤੁਸੀਂ ਬੰਦਾ ਭੇਜੋ, ਮੌਕਾ ਵੇਖੋ, ਅਸੀਂ ਇੱਥੇ ਬੈਠੇ ਆ।
ਹੂੰ।
ਜੇ ਰੋਡ ਤੇ ਪਾਣੀ ਹੋਵੇ ਅਸੀਂ ਜ਼ਿੰਮੇਵਾਰ ਆ, ਜੇ ਰੋਡ ਤੇ ਪਾਣੀ ਆਉਂਦਾ ਤੇ ਉਹ ਬਰਸਾਤ ਦਾ ਪਾਣੀ ਆਉਂਦਾ ਵਾ, ਉਹ ਕੰਮ ਹੈਗਾ ਵਾ ਧੂੜ ਵਾਲਿਆਂ ਦਾ।
ਹੂੰ। ਹੂੰ। ਹੂੰ।
ਅਸੀਂ ਉਹਨਾਂ ਜਾ ਕੇ ਉਹਨਾਂ ਨੂੰ ਕੰਪਲੇਂਟਾਂ ਕੀਤੀਆਂ ਕਿ ਜਿਹੜਾ ਰੋਡ ਤੋਂ ਪਾਣੀ ਦਾ ਆਪਣਾ ਹੱਲ ਕਰੋ, ਸਾਡਾ ਪਾਣੀ ਹੱਲ ਹੋ ਗਿਆ ਪਿੰਡ ਦਾ, ਤੁਸੀਂ ਆਪਣਾ ਪਾਣੀ ਹੱਲ ਕਰੋ ਜਿੰਨਾ ਕੁ ਹੁੰਦਾ ਵਾ, ਪਰ ਉਹ ਨਹੀਂ ਕਰਦੇ।
ਹੂੰ। ਹੂੰ।
ਤੇ ਚਲੋ ਉਹ ਤਾਂ ਗੱਲ ਵੱਖਰੀ ਰਹੀ। DDPO ਸਾਹਿਬ ਦਾ ਜਿਹੜਾ ਬੋਲਬਾਲਾ ਇਹਨਾਂ ਜੋ ਸ਼ੁਰੂ ਤੋਂ ਅੰਦਰ ਵੜਦਿਆਂ ਹੀ ਉਹਨਾਂ ਦਾ ਪਾਰਾ ਚੜ੍ਹ ਗਿਆ, ਜਿੱਦਾਂ ਪਤਾ ਹੈ ਇਹਨਾਂ, ਉਹ ਕੁਰਸੀ ਤੋਂ ਉੱਠ ਉੱਠ ਕੇ ਉਹਨਾਂ ਗੱਲਾਂ ਕਰਦੇ ਸੀ।
ਅੱਛਾ।
ਹਾਂਜੀ, ਤੇ ਉਹਨਾਂ ਨੇ ਇਹਨਾਂ ਨੂੰ ਸਵਾਲ ਕਰਦੇ ਸੀ ਗੁਰਮੀਤ ਕੌਰ ਨੂੰ, ਤੇ ਕੁਲਦੀਪ ਸਿੰਘ ਜਵਾਬ ਦਿੰਦਾ ਸੀ ਤੇ ਉਹਨਾਂ ਨੂੰ ਕਹਿੰਦਾ ਕਿ ਤੂੰ ਕਿਉਂ ਬੋਲਦਾ?
ਹੂੰ। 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 ਕੀ ਫਿਰ ਉਹਨਾਂ ਨੇ ਕਿਹਾ ਕੋਈ ਇਹ ਜਿਵੇਂ ਆਰੋਪ ਲਾ ਰਹੇ ਨੇਗੇ, ਅਹ ਜਾਤੀ ਸੂਚਕ ਸ਼ਬਦ ਬੋਲੇ ਨੇ, ਬਦਤਮੀਜ਼ੀ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਦੀ ਇਨਸਲਟ ਕੀਤੀ ਗਈ ਆ ਉੱਥੇ ਬੁਲਾ ਕੇ। ਇਹ ਤੁਸੀਂ ਨਾਲ ਸੀਗੇ, ਤੁਸੀਂ ਮ- ਵਾਕਿਆ ਦੇਖਿਆ, ਕੀ ਹੋਇਆ ਉੱਥੇ?
ਹਾਂਜੀ, ਉਹ ਇੱਕ ਵਾਰ ਨਹੀਂ ਬੋਲਿਆ ਮੈਂ ਸ਼ਬਦ ਸ਼ਬਦ ਬਾਰ ਬਾਰ ਬੋਲਿਆ।
ਹੂੰ। ਹੂੰ।
ਹਾਂ, ਉਹਨੇ ਕਿਹਾ ਨਾ ਕਿਹਾ ਵਿਰੋਧ ਕੀਤਾ ਕੁਲਦੀਪ ਸਿੰਘ ਮੈਂਬਰ ਨੇ ਕਿ ਤੁਸੀਂ ਸਾਰਾ ਸਾਡੀ ਜਾਤੀ ਜਿੱਦਾਂ ਮਰਜ਼ੀ, ਚਲੋ ਅਸੀਂ ਸਰਪੰਚ ਨਹੀਂ ਸਰਪੰਚ, ਤੁਸੀਂ ਨਹੀਂ ਬੋਲ ਸਕਦੇ।
ਹੂੰ।
ਕਹਿੰਦਾ ਮੈਂ ਕਹੂੰਗਾ, ਹਾਂ ਮੈਂ ਕਹੂੰਗਾ। ਇਹ ਗੱਲ ਹੋਈ, ਉਹਨਾਂ ਬਾਰ ਬਾਰ ਕਿਹਾ ਵਾ। ਪਰ ਉਹ ਬਹੁਤ ਹੀ ਗਲਤ ਹੈ, ਬਹੁਤ ਗੁੱਸੇ ਵਾਲਾ ਸੀ ਕਿ ਉੱਡ ਉੱਡ ਪੈਂਦੇ ਸੀ, ਉੱਡ ਉੱਡ ਕੁਰਸੀ ਤੋਂ ਉੱਡ ਉੱਡ ਪੈਂਦੇ ਉਹਨਾਂ ਨੂੰ, ਪਰ ਨਹੀਂ।
ਕੀ ਪੁਰਾਣੇ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਸਰ। ਸਰ, ਅਸੀਂ ਮੀਡੀਆ ਤੋਂ
ਹਾਂਜੀ ਹਾਂਜੀ ਪਲੀਜ਼।
ਸੰਦੀਪ ਮਲਹੋਤਰਾ ਜੀ ਗੱਲ ਕਰ ਰਹੇ ਹੋ?
ਹਾਂਜੀ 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 ਥੋੜ੍ਹਾ ਜਲਦੀ ਦੱਸਿਓ, ਮੈਂ ਫਲੱਡ ਵਾਲੀ ਸਿਚੁਏਸ਼ਨ 'ਚ ਹਾਂ।
ਜੀ ਸਰ, ਇੱਕ ਨਾ ਆਪਾਂ ਨੂੰ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਵਿਲੇਜ ਕਠਾਨੀਆਂ ਤੋਂ ਸਰ, ਕੋਈ ਗੁਰਮੀਤ ਕੌਰ ਆਪਣਾ ਸਰਪੰਚ ਹੈ, ਉਹਨਾਂ ਵੱਲੋਂ ਕਿ ਤੁਸੀਂ ਕੋਈ ਪਾਣੀ ਦੇ ਮੁੱਦੇ ਤੋਂ ਉਹਨਾਂ ਨੂੰ ਆਪਣੇ ਆਫਿਸ ਬੁਲਾਇਆ ਸੀ ਤੇ
ਉਹ ਗਲਤ, ਮੈਂ ਦੱਸਦਾ ਕੀ ਮੁੱਦਾ ਹੈ ਜੀ। ਉੱਥੇ ਇੱਕ ਕਨਾਲ ਜਗ੍ਹਾ ਆ, ਜਦੋਂ ਤੁਸੀਂ ਅਟਾਰੀ ਬਾਰਡਰ ਜਾਂਦੇ ਹੋ, ਮੇਰੀ ਸ਼ਾਇਦ ਗੱਲ ਰਿਕਾਰਡ ਵੀ ਕਰ ਲਓ, ਉੱਥੇ ਸੜਕ 'ਤੇ ਪਾਣੀ ਖਲੋਤਾ ਹੁੰਦਾ ਸੀ ਖਾਸਾ ਬਾਰਡਰ 'ਤੇ, ਖਾਸੇ ਦੇ ਬਾਹਰ।
ਮੈਂ ਓਕੇ।
ਪਿਛਲੀ ਪੰਚਾਇਤ।
ਤੇ ਸਰ, ਮੈਂ ਤੁਹਾਨੂੰ ਇੱਕ ਗੱਲ ਬਾਈਟ ਕਰ ਸਕਦਾ ਤੁਹਾਡੀ?
ਹਾਂਜੀ,
ਆਪਾਂ ਇਲੈਕਟ੍ਰੋਨਿਕ ਮੀਡੀਆ ਤੋਂ ਗੱਲ ਕਰ ਰਹੇ ਸੀ।
ਨਹੀਂ ਮੈਂ ਸਮਝ ਗਿਆ, ਮੈਂ ਤੁਹਾਨੂੰ ਦੱਸ ਦਿੰਦਾ, ਮੇਰੀ ਗੱਲ ਸਮਝ ਲਓ ਪਹਿਲਾਂ।
ਅਸੀਂ ਰਿਕਾਰਡ ਕਰ ਸਕਦੇ ਹਾਂ?
ਹਾਂ ਹਾਂ ਕੋਟ ਕਰ ਦਿਓ ਪਲੀਜ਼। ਦੱਸਾਂ ਕਿ ਪਿਛਲੇ ਪਿਛਲੇ ਕਈ ਸਾਲਾਂ ਤੋਂ ਤੁਸੀਂ ਵੀ ਵਿਜ਼ਿਟ ਕੀਤਾ ਹੋਊਗਾ, ਦੇਸ਼ ਵਿਦੇਸ਼ ਦੇ ਜਿਹੜੇ ਟੂਰਿਸਟ ਬੜੀਆਂ ਹਸਤੀਆਂ ਜਾਂਦੀਆਂ ਵਾਹਗਾ ਬਾਰਡਰ, ਉੱਥੇ ਸੜਕ 'ਤੇ ਪਾਣੀ ਖਲੋਂਦਾ ਸੀ, ਜਿਸ ਕਰਕੇ ਕਈ ਵਾਰੀ ਜਾਨ ਮਾਲ ਨੁਕਸਾਨ ਦੀ ਹੋਣ ਦੀ ਸੰਭਾਵਨਾ ਵੀ ਬਣੀ।
ਠੀਕ। ਓਕੇ। ਓਕੇ।
ਲਾਗੇ ਪੈਲੇਸ ਸੀ, ਉਹ ਪਾਣੀ ਸੜਕ 'ਤੇ ਆਉਂਦਾ ਸੀ, ਕਿਸੇ ਨੂੰ ਪੁੱਛ ਲਿਓ ਕਈ ਸਾਲਾਂ ਤੋਂ।
ਓਕੇ। ਠੀਕ ਹੈ।
ਜਦੋਂ ਮਾਨਯੋਗ ਡੀ ਸੀ ਸਾਹਿਬ ਥੋਰੀ ਸਾਹਿਬ ਹੁੰਦੇ ਸੀ, ਉਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਦਿੱਤੀ ਸਾਨੂੰ ਕਿ ਉੱਥੇ ਜਾ ਕੇ ਇੱਕ ਸਰਕਾਰੀ ਜਗ੍ਹਾ ਹੈ ਇੱਕ ਕਨਾਲ, ਹੁਣ ਇੱਕ ਉੱਥੇ ਅੱਧਾ ਸੀਵਰੇਜ ਪੰਚਾਇਤ ਦਾ ਪਿਆ, ਉਹਨੂੰ ਕਨੈਕਟ ਕਰ ਦਿਓ ਤਾਂ ਕਿ ਪਾਣੀ ਦੀ ਸਮੱਸਿਆ ਦਾ ਹੱਲ ਹੋ ਜੇ।
ਓਕੇ। ਓਕੇ।
ਹੁਣ ਕੀ ਵੀ ਜਿਨ੍ਹਾਂ ਦੇ ਘਰ ਦੇ ਬਾਹਰ ਉਹ ਜਗ੍ਹਾ ਸੀ ਸਰਕਾਰੀ, ਉਹਨਾਂ ਨੇ ਪ੍ਰੋਟੈਸਟ ਕੀਤਾ, ਉਹਨਾਂ ਦਾ ਕੋਈ ਸਟੇ ਨਹੀਂ ਹੈਗਾ, ਠੀਕ ਹੈ ਜੀ।
ਓਕੇ ਜੀ।
ਫਿਰ ਉਹਨਾਂ ਨੇ ਕਿਸਾਨ ਯੂਨੀਅਨ ਨੂੰ ਸੱਦ ਲਿਆ ਤੇ ਇਹਨਾਂ ਥੋੜ੍ਹਾ ਜਿਹਾ ਸਮਾਂ ਮੰਗਿਆ ਸਾਡੇ ਕੋਲ ਕਿ ਸਾਨੂੰ ਸਮਾਂ ਦਿਓ ਫੈਸਲਾ ਕਰਨ ਲਈ, ਠੀਕ ਹੈ ਜੀ।
ਓਕੇ।
ਉਸ ਤੋਂ ਬਾਅਦ ਪੰਚਾਇਤ ਤੋਂ ਬਾਅਦ ਨਵੀਂ ਪੰਚਾਇਤ ਆ ਗਈ। ਮੈਨੂੰ ਜੋ ਹੁਣ ਦੱਸਿਆ ਗਿਆ ਕਿ ਜਿਹੜੇ ਨਵੇਂ ਗੁਰਮੀਤ ਕੌਰ ਸਰਪੰਚ ਨੇ, ਇਹ ਉਹਨਾਂ ਦੇ ਘਰ ਕੰਮ ਕਰਦੇ ਨੇ ਜਿਨ੍ਹਾਂ ਦੇ ਘਰ ਦੇ ਅੱਗੇ ਛੱਪੜ ਬਣਨਾ ਹੈ।
ਓਕੇ।
ਸੋ ਉਹਨਾਂ ਨੇ ਮੇਰੇ ਦਫ਼ਤਰ ਜਦੋਂ ਮੈਂ ਬੁਲਾਇਆ, ਇਹਨਾਂ ਨੇ ਮੈਨੂੰ ਇੱਕ ਰਿਟਨ 'ਚ ਚਿੱਠੀ ਦਿੱਤੀ ਕਿ ਅਸੀਂ ਇੱਕ ਜਗ੍ਹਾ ਖਰੀਦੀ ਹੈ ਜਿੱਥੇ ਪਾਣੀ ਦਾ ਪ੍ਰਬੰਧ ਕਰ ਰਹੇ ਹਾਂ।
ਜੀ ਜੀ।
ਮੈਂ ਕਿਹਾ ਮੈਡਮ ਮੈਨੂੰ ਲੱਗਦਾ ਨਹੀਂ ਵੀ ਇੱਥੇ ਇੰਨੀ ਕੋਸਟਲੀ ਜਗ੍ਹਾ ਹੈ ਵੀ ਤੁਸੀਂ ਜਗ੍ਹਾ ਦਾ ਪ੍ਰਬੰਧ ਖਰੀਦਿਆ ਜਾਂ ਠੇਕੇ 'ਤੇ ਲਈ ਹੋਵੇ। ਉਸ ਤੋਂ ਬਾਅਦ ਬਾਕੀ ਵੀ ਮੈਂਬਰ ਸੀ ਮੇਰੇ ਕੋਲ, ਮੇਰਾ ਸਟਾਫ ਵੀ ਸੀ, ਇਹੋ ਜਿਹੀ ਕੋਈ ਗੱਲ ਬੋਲੀ ਨਹੀਂ ਗਈ।
ਓਕੇ।
ਇਹਨਾਂ ਨੇ ਇਸੇ ਗੱਲ ਨੂੰ ਇਸ਼ੂ ਬਣਾਇਆ ਕਿ DDPO ਨੇ ਮੈਨੂੰ ਗਲਤ ਸ਼ਬਦ ਬੋਲੇ। ਫਿਰ ਮੈਂ ਮੈਂ ਨਹੀਂ ਵੇਖੋ ਜਾਤੀ, ਵੇਖੋ ਜੀ ਜਾਤੀ ਸੂਚਕ ਸ਼ਬਦ ਪਹਿਲਾਂ ਤਾਂ ਮੇਰੇ ਦਫ਼ਤਰ ਦੇ ਵਿੱਚ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਕਿ it should be publicly, ਕੋਈ ਗਵਾਹ ਵੀ ਹੋਣੇ ਚਾਹੀਦੇ ਆ।
ਹਾਂਜੀ, ਉਹ ਕਹਿੰਦੇ ਕਿ ਜਾਤੀ ਸੂਚਕ ਸ਼ਬਦ ਲਫ਼ਜ਼ ਵੀ ਕਹਿੰਦੇ ਬੋਲੇ ਗਏ ਤੁਹਾਡੇ ਵੱਲੋਂ। ਓਕੇ। ਬਿਲਕੁਲ ਸਰ।
ਹੋਇਆ ਕੀ ਕਿ ਜਿਹੜੇ ਇਹਨਾਂ ਜਿਨ੍ਹਾਂ ਦੇ ਘਰ ਇਹ ਕੰਮ ਕਰਦੇ, ਉਹਨਾਂ ਦੀ ਉਹਨਾਂ ਦੇ ਕਹਿਣ 'ਤੇ ਇਹ ਕੰਮ ਕਰ ਰਹੇ ਆ। ਮੈਂ ਫਿਰ ਇਹਨਾਂ ਨੂੰ ਦੋ ਤਿੰਨ ਵਾਰੀ ਚਿੱਠੀਆਂ ਲਿਖਤੀਆਂ ਬਲਾਕ ਨੂੰ, ਮੈਨੂੰ ਦੱਸਿਆ ਜਾਵੇ ਇਹਨਾਂ ਨੇ ਕਿਹੜੀ ਜਗ੍ਹਾ ਲਈ ਹੈ ਜਿੱਥੇ ਪਾਣੀ ਦਾ ਪ੍ਰਬੰਧ ਹੋ ਰਿਹਾ।
ਓਕੇ।
ਕਾਈਂਡਲੀ ਇਹਨਾਂ ਨੂੰ ਇਹ ਪੁੱਛਿਓ, ਤੁਸੀਂ ਲਿਖਤੀ ਬਿਆਨ ਦੇ ਕੇ ਗਏ ਹੋ, ਉਹ ਜਗ੍ਹਾ ਕਿੱਥੇ ਆ, ਕਿੰਨਾ ਰਕਬਾ, ਕਿੰਨਾ ਠੇਕਾ ਦੇ ਰਹੇ ਹੋ, ਉਹਦਾ ਕੋਈ ਜਵਾਬ ਨਹੀਂ ਹੈਗਾ।
ਜੀ ਜੀ।
ਹੁਣ ਇਹਨਾਂ ਨੇ ਮੈਨੂੰ ਇਨਡਾਇਰੈਕਟਲੀ ਕਿਸੇ ਰਾਹੀਂ ਸੁਨੇਹਾ ਭੇਜਿਆ ਵੀ DDPO ਇਹ ਮੰਨੇ ਕਿ ਅਸੀਂ ਉੱਥੇ ਪਾਣੀ ਨਹੀਂ ਪਾਵਾਂਗੇ ਤੇ ਅਸੀਂ ਆਪਣੇ ਜਿਹੜੇ ਝੂਠੇ ਦੋਸ਼ ਲਾ ਰਹੇ ਉਹ ਵਾਪਸ ਲੈ ਲਵਾਂਗੇ।
ਜੀ ਜੀ।
ਸੋ ਇਸ ਦੀ ਕੋਈ ਸੱਚਾਈ ਨਹੀਂ ਹੈਗੀ। ਇਹ ਸਾਰਾ ਕੁਝ ਮਾਨਯੋਗ ਡੀਸੀ ਸਾਹਿਬ ਦੇ ਧਿਆਨ 'ਚ ਵੀ ਹੈ, ਉਹਨਾਂ ਨੇ ਸਾਨੂੰ ਪ੍ਰਵਾਨਗੀ ਦਿੱਤੀ ਹੈ ਕਿ ਪਾਣੀ ਕਨੈਕਸ਼ਨ ਕਰੋ।
Okay sir.
ਸੋ ਇਹਨਾਂ ਦੀ ਪਿੰਡ ਦੀ ਪੋਲਿਟਿਕਸ ਦੇ ਵਿੱਚ ਇੱਕ ਝੂਠਾ ਤੇ ਤੱਥਹੀਨ ਦੋਸ਼ ਲਾ ਰਹੇ ਆ।
ਠੀਕ ਹੈ ਜੀ।
ਸਰ, ਕੁਝ ਦੋਸ਼ ਆ ਵੀ ਲਗਾਏ ਗਏ ਕਿ ਤੁਸੀਂ ਮਤਲਬ ਕਿ ਤੁਸੀਂ ਸਰਪੰਚ ਕਿੱਦਾਂ ਬਣ ਗਏ, ਮਤਲਬ ਤੁਸੀਂ ਇਹ ਵੀ ਲਫ਼ਜ਼ ਯੂਜ਼ ਕੀਤੇ ਕਿ ਅ, ਤੁਹਾਨੂੰ ਕਿਹਨੇ ਸਰਪੰਚ ਬਣਾ ਦਿੱਤਾ, ਮਤਲਬ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਹੀ ਇੰਨੀ ਗੱਲਾਂ।
ਨਹੀਂ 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 ਉਹ ਨਹੀਂ ਨਹੀਂ ਉਹ ਜੋ ਮਰਜ਼ੀ ਬੋਲ ਨਹੀਂ ਨਹੀਂ ਉਹ ਤੇ ਜੋ ਮਰਜ਼ੀ ਬੋਲੀ ਜਾਣ, ਮੇਰੀ ਗੱਲ ਰਿਕਾਰਡ ਬੋਲੋ, ਅਸੀਂ ਕੌਣ ਹੁੰਦੇ? ਲੋਕਤੰਤਰ ਹੈ, ਜਿਹੜਾ ਚੁਣ ਕੇ ਆ ਗਿਆ ਉਹ ਬਣ ਗਿਆ।
ਬਿਲਕੁਲ ਬਿਲਕੁਲ ਸਰ, ਹਾਂ ਬਿਲਕੁਲ।
ਵੇਖੋ, ਜੇ ਮੈਂ ਮੇਰੇ ਕੋਲ ਮੈਂ ਕਿਸੇ ਦੀ ਕਾਸਟ ਨਹੀਂ ਪੁੱਛਦਾ, ਮੇਰੇ ਕੋਲ ਆਉਂਦੇ ਆ, ਮੈਂ ਜ਼ਿਲ੍ਹੇ ਦੇ ਕਈ ਸਰਪੰਚਾਂ ਨੂੰ ਡੀਲ ਕਰਦੇ ਆ, ਮੇਰੇ ਬਾਰੇ ਕਿਸੇ ਨੂੰ ਵੀ ਪੁੱਛ ਲਿਓ ਵੀ ਕਿਸ ਤਰ੍ਹਾਂ ਗੱਲ ਕਰਦਾ।
ਜੀ।
ਤੁਸੀਂ ਮੇਰੇ ਬੋਲਣ ਦੇ ਅੰਦਾਜ਼ ਤੋਂ ਵੀ ਸੋਚ ਦੇਖ ਲਓ।
ਹਾਂਜੀ ਹਾਂਜੀ ਸਰ ਜੀ।
I never use abusive words, ਠੀਕ ਹੈ ਜੀ।
Okay sir.
ਇਹਨਾਂ ਨੇ ਸਿਰਫ ਉਹ ਪ੍ਰੈਸ਼ਰ ਬਣਾਉਣ ਲਈ ਹੁਣ ਵੀ ਮੈਨੂੰ ਸੁਨੇਹਾ ਲਾਇਆ ਗਿਆ ਵੀ ਇਹ ਗੱਲ ਬੋਲ ਦਿਓ, ਅਸੀਂ ਇਹ ਦੋਸ਼ ਵਾਪਸ ਲਵਾਂਗੇ, ਠੀਕ ਹੈ ਜੀ।
ਓਕੇ, ਠੀਕ ਹੈ।
ਜਦਕਿ ਉਹ ਸਰਕਾਰੀ ਕੰਮ ਆ, ਸੜਕ ਤੇ ਪਾਣੀ ਆਉਂਦਾ, ਠੀਕ ਹੈ, ਤੇ ਜੇ ਲੋਕਾਂ ਦੀ ਡੈਥ ਹੋ ਜੇ ਉਹ ਤੇ ਅਨਫੋਰਚੂਨੇਟ ਹੈ ਨਾ।
ਜੀ ਜੀ ਜੀ।
ਤੇ ਕਠਾਣੀਆਂ ਐਸਡੀਐਮ ਟੂ ਮਨਕਮਲ ਜੀ, ਉਹਨਾਂ ਦੇ ਧਿਆਨ 'ਚ ਵੀ ਹੈਗਾ ਇਹ ਮਸਲਾ, ਉਹਨਾਂ ਨੂੰ ਵੀ ਪਤਾ, ਡੀਸੀ ਸਾਹਿਬ ਦੇ ਧਿਆਨ 'ਚ ਵੀ ਹੈਗਾ।
ਠੀਕ ਹੈ ਸਰ।
ਸੋ ਇਹ ਸਭ ਉਸ ਉਹਨੂੰ ਪਾਣੀ ਨੂੰ ਕਨੈਕਟ ਹੋਣ ਨਹੀਂ ਦੇਣਾ ਚਾਹੁੰਦੇ, ਇਹ ਸਾਰਾ ਕੁਝ ਉਹਦੀ ਗਾਰ ਵਿੱਚ ਕੀਤਾ ਜਾ ਰਿਹਾ, ਠੀਕ ਹੈ ਜੀ।
ਠੀਕ ਹੈ। ਹੁਣ ਉਹਨਾਂ ਵੱਲੋਂ ਐਸ ਐਸ ਪੀ ਸਾਹਿਬ ਨੂੰ ਲੈਟਰ ਸ਼ਾਇਦ ਅਮ, ਕੱਢੀ ਗਈ ਹੈ, ਸਾਰਾ ਮਤਲਬ ਕਿ ਉਹਨਾਂ ਨੇ ਕਲੀਅਰ ਕੀਤਾ ਸੀ।
ਨਹੀਂ ਨਹੀਂ ਜ਼ਰੂਰ, ਨਹੀਂ ਨਹੀਂ ਜ਼ਰੂਰ ਕੱਢਣ, ਜ਼ਰੂਰ ਕੱਢਣ, ਪ੍ਰੂਫ ਵੀ ਚਾਹੀਦੇ ਆ, ਉਹ ਤੇ ਜ਼ਬਾਨੀ ਨਹੀਂ ਹੈ।
ਬਿਲਕੁਲ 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 ਜੀ।
ਬਾਕੀ ਪੰ- ਬਾਕੀ ਪੰਚਾਇਤ ਮੈਂਬਰਾਂ ਨੇ ਵੀ ਮੈਨੂੰ ਲਿਖ ਕੇ ਦਿੱਤਾ ਹੈ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਚੱਲ ਦੇਖੋ,
ਤੇ ਸਰ, ਉਹ ਸੀਸੀਟੀਵੀ ਮਿਲ ਸਕਦੀ ਆਪਾਂ ਨੂੰ ਉਹ ਜਿਸ ਦਿਨ ਇਹ ਆਏ ਤੁਹਾਡੇ ਕੋਲ?
ਨਹੀਂ ਸਾਡੇ ਕੋਲ ਸੀਸੀਟੀਵੀ ਨਹੀਂ ਹੈਗਾ ਜੀ, ਮੇਰੇ ਦਫ਼ਤਰ ਸੀਸੀਟੀਵੀ ਨਹੀਂ ਹੈਗਾ।
ਅੱਛਾ ਸਰ, ਓਕੇ
ਉਹ ਤਾਂ ਹੀ ਉਹ ਤਾਂ ਹੀ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਨਾ, ਕੋਈ ਰਿਕਾਰਡਿੰਗ ਪ੍ਰੂਫ ਤੇ ਉਹਨਾਂ ਕੋਲ ਵੀ ਨਹੀਂ ਹੈਗਾ।
ਓਕੇ, ਠੀਕ ਹੈ। ਠੀਕ ਹੈ। ਤੇ ਤੇ ਸਰ ਜੋ ਅਸੀਂ
ਸਰ ਸਾਰੀ ਸਟੋਰੀ ਇਹ ਹੈ ਕਿ ਗੰਦੇ ਪਾਣੀ ਦਾ ਨਿਕਾਸ ਕਰਨ ਲਈ ਇਹ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਨ ਦਾ ਹੈ, ਹੋਰ ਕੁਝ ਨਹੀਂ ਹੈਗਾ। ਮੇਰੇ ਵੱਲੋਂ ਇਹੋ ਜਿਹਾ ਕੋਈ ਸ਼ਬਦ ਨਹੀਂ ਬੋਲਿਆ ਗਿਆ, ਠੀਕ ਹੈ ਜੀ।
ਜੀ ਸਰ, ਜੋ ਅਸੀਂ ਰਿਕਾਰਡ ਕੀਤਾ ਅਸੀਂ ਚੈਨਲ 'ਤੇ ਚਲਾ ਸਕਦੇ ਹਾਂ। ਠੀਕ ਹੈ ਸਰ, ਇਜਾਜ਼ਤ ਤੁਹਾਡੀ।
ਹਾਂ ਨਹੀਂ ਬਿਲਕੁਲ ਫੈਕਟ ਹੈ, ਕੋਈ ਫੈਕਟ ਬੇਸ ਗੱਲ ਹੀ ਨਹੀਂ ਕਰ ਰਹੇ।
ਠੀਕ ਠੀਕ
ਤੁਸੀਂ ਉਹ ਮੌਕਾ ਜ਼ਰੂਰ ਵੇਖੋ ਕਠਾਣੀਆਂ ਜਿਹੜੇ ਉੱਥੇ ਕਾਸਾ ਪਾਣੀ ਖਲੋਤਾ ਹੁੰਦਾ, ਤੇ ਉਹ ਸਰਕਾਰੀ ਜ- ਸਰਕਾਰੀ ਜਗ੍ਹਾ 'ਚ ਮਾਨਯੋਗ ਡੀਸੀ ਸਾਹਿਬ ਦੀ ਪ੍ਰਵਾਨਗੀ ਦੇ ਨਾਲ ਹੀ ਅਸੀਂ ਉਹ ਪ੍ਰਬੰਧ ਕਰਨਾ ਹੈ, ਤੇ ਉਹ ਕਰਨਾ ਵੀ ਇਨ ਫਿਊਚਰ, ਜੋ ਸਾਨੂੰ ਮਾਨਯੋਗ ਡੀਸੀ ਸਾਹਿਬ ਨੇ ਹੁਣ ਵੀ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੈ।
ਠੀਕ ਹੈ ਸਰ, thank you ਜੀ। ਬਿਲਕੁਲ।
ਸੋ ਤੁਸੀਂ ਹਾਂ ਉਹ ਉਹਨਾਂ ਨੂੰ ਅਹ, ਜਿਹੜੇ ਸਰਪੰਚ ਸਾਹਿਬ ਆ ਉਹਨਾਂ ਨੂੰ ਕੋਈ ਹੋਰ ਗਾਈਡ ਕਰ ਰਿਹਾ ਜਿਨ੍ਹਾਂ ਦੇ ਘਰ ਛੱਪੜ ਸਾਹਮਣੇ ਬਣਨਾ, ਠੀਕ ਹੈ, ਸਮਝ ਗਏ ਮੇਰੀ ਗੱਲ?
ਓਕੇ ਸਰ।
ਤੁਸੀਂ ਇਹ ਜ਼ਰੂਰ ਵੈਰੀਫਾਈ ਕਰ ਲਿਓ ਕਿ ਉਹਨਾਂ ਦੇ ਘਰ ਕੰਮ ਕਰਦੇ ਆ।
ਹਾਂਜੀ ਹਾਂਜੀ, ਸਮਝ ਗਿਆ। ਠੀਕ ਹੈ sir, thank you sir.
ਹਾਂਜੀ ਹਾਂਜੀ, ਸੋ it all is baseless, ਠੀਕ ਹੈ।
Okay sir.